ਸੋ ਹਾਂਜੀ ਬਈ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼੍ਰੀ ਮੁਕਤਸਰ ਸਾਹਿਬ ਘੋੜੀਆਂ ਦੇ ਮੇਲੇ ਤੇ। ਦੁਸਹਿਰੇ ਤੇ ਮੇਲਾ ਲੱਗਿਆ ਘੋੜੀਆਂ ਦਾ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਮੰਡੀ ਵਿੱਚ ਕਿੰਨੇ ਕੁ ਘੋੜੇ ਆਏ ਆ ਤੇ ਕਿਹੜੇ ਕਿਹੜੇ ਜਾਨਵਰ ਆਏ ਆ। ਤੇ ਇੱਧਰ ਸਾਜ ਸਮਾਨ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ, ਘੋੜਿਆਂ ਲਈ ਜਾਂ ਪਸ਼ੂਆਂ ਲਈ ਵਰਤੇ ਜਾਂਦੇ ਸਮਾਨ ਵਾਲੀਆਂ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ। ਇੱਧਰ ਦਫ਼ਤਰ ਆ ਗਿਆ, ਲਿਖਾਈ ਦਫ਼ਤਰ। ਇੱਧਰ ਜਾਨਵਰਾਂ ਦੀ ਸਟਾਲ ਲੱਗੀ ਹੋਈ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਸਾਰੀਆਂ ਇਹ ਸਟਾਲਾਂ ਲੱਗੀਆਂ ਹੋਈਆਂ, ਖਾਣ ਪੀਣ ਵਾਲੀਆਂ ਸਟਾਲਾਂ ਆ ਗਈਆਂ। ਤੇ ਇਸ ਤੋਂ ਬਾਅਦ ਤੁਸੀਂ ਘੋੜੇ ਦੇਖ ਸਕਦੇ ਹੋ, ਬਹੁਤ ਸੋਹਣੇ ਘੋੜੇ ਜਿਹੜੇ ਮੰਡੀ ਵਿੱਚ ਆਏ ਆ। ਤੇ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਘੋੜਿਆਂ ਲਈ ਵਰਤੇ ਜਾਂਦੇ ਪ੍ਰੋਡਕਟ, ਉਹਨਾਂ ਦੀ ਸਟਾਲ ਆ ਗਈ, ਖਾਣ ਪੀਣ ਵਾਲੀਆਂ ਸਟਾਲਾਂ ਆ ਗਈਆਂ। ਤੇ ਇੱਧਰ ਮਜੀਠੀਆ ਸਟੱਡ ਫਾਰਮ ਵਾਲਿਆਂ ਦਾ ਆ ਗਿਆ, ਇਹਨਾਂ ਦੇ ਵੀ ਘੋੜੇ ਜਿਹੜੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਘੋੜੇ ਆ। ਤੇ ਇਸ ਤੋਂ ਬਾਅਦ ਹੋਰ ਵੀ ਘੋੜੇ ਆ ਜਿਹੜੇ ਆਏ ਆ ਮੰਡੀ ਦੇ ਵਿੱਚ, ਕਾਫੀ ਜ਼ਿਆਦਾ ਘੋੜੇ ਆਏ ਆ ਮੰਡੀ 'ਚ, ਤੁਸੀਂ ਦੇਖ ਸਕਦੇ ਹੋ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਾਉਂਦੇ ਹਾਂ, ਘੋੜਿਆਂ ਦੀ ਜਾਣਕਾਰੀ ਦਿੰਦੇ ਹਾਂ ਵੀਡੀਓ ਦੇ ਵਿੱਚ, ਬਣੇ ਰਹੋ ਵੀਡੀਓ ਨਾਲ। ਸੋ ਹਾਂਜੀ ਵੀ, ਅੱਜ ਆਪਾਂ ਦੁਸਹਿਰਾ ਮੇਲੇ ਤੇ ਆਏ ਆ ਤੇ ਜਵੰਦਾ ਸਟੱਡ ਫਾਰਮ ਤੇ ਖੜੇ ਆ ਤੇ ਬਾਈ ਨਾਲ ਗੱਲਬਾਤ ਕਰਾਉਂਦੇ ਆ ਆਪਾਂ ਤੇ ਘੋੜੇ ਦੇ ਬਾਰੇ ਸਾਰੀ ਜਾਣਕਾਰੀ ਦਿੰਦੇ ਆ। ਹਾਂਜੀ ਵੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਕੁਲਵੀਰ ਸਿੰਘ ਹੈ ਜੀ।
ਠੀਕ ਹੈ, ਤੇ ਜਵੰਦਾ ਸਟੱਡ ਫਾਰਮ ਦੇ ਨਾਂ ਤੇ ਆਪਣੇ?
ਹਾਂਜੀ ਹਾਂਜੀ।
ਠੀਕ ਹੈ, ਤੇ ਇੱਕ ਘੋੜੇ ਦੇ ਬਾਰੇ ਆਪਾਂ ਨੂੰ ਜਾਣਕਾਰੀ ਦਿਓ ਵੀ ਕਿਹੜੇ ਘੋੜੇ ਦਾ ਬੱਚਾ ਵੀਰੇ ਇਹ?
ਇਹ ਬਈ ਆਪ ਹੈਗਾ ਗੋਬਿੰਦ ਦੇ ਘੋੜੇ ਦਾ।
ਠੀਕ ਹੈ।
ਤੇ ਗੋਬਿੰਦ ਦਾ ਸੀ ਪ੍ਰਿੰਸ ਦਾ ਹੀ ਡੋਡਾਂ ਵਾਲੇ ਦਾ।
ਠੀਕ ਹੈ ਜੀ।
ਤੇ ਮਾਂ ਇਹਦੀ ਆਪਣੇ ਘਰੇ ਵੀ ਸਮੁੰਦਰ ਦੀ ਡਾਇਰੈਕਟ।
ਠੀਕ ਹੈ।
65 ਇੰਚ ਦੀ ਮਾਂ ਦਾ ਹਾਈਟ ਆ।
ਠੀਕ ਹੈ।
ਇਹਦਾ ਆਪ ਦਾ ਨਾਮ ਹੈਗਾ ਬਈ ਆਜ਼ਾਦ ਸਿੰਘ।
ਆਜ਼ਾਦ ਸਿੰਘ ਨਾਮ ਹੈ।
ਉਮਰ ਇਹਦੀ ਹੋ ਗਈ ਵੀਰੇ 45 ਕੁ ਮਹੀਨੇ।
ਠੀਕ ਹੈ।
ਤੇ ਕੱਦ ਇਹਦਾ 67 ਪਲੱਸ ਹੈ।
67 ਪਲੱਸ ਕੱਦ ਇਹਦਾ।
ਹਾਂਜੀ।
ਠੀਕ ਹੈ ਬਈ, ਤੇ ਸਟੱਡ ਸਰਵਿਸ ਵੀ ਆਪਣਾ ਬਈ ਇਹਦੀ?
ਹਾਂ, ਓਪਨ ਹੈ।
ਠੀਕ ਹੈ, ਕਿੰਨੀ ਫੀਸ ਹੈ ਬਈ ਇਹਦੀ?
ਇਹਦੀ 22,000 ਜੀ।
ਠੀਕ ਹੈ। ਸੋ ਹਾਂਜੀ ਵੀ, ਜੇਕਰ ਕਿਸੇ ਨੇ ਸਟੱਡ ਸਰਵਿਸ ਲੈਣੀ ਘੋੜੀਆਂ ਵਾਸਤੇ ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ ਤੇ ਆਪਣਾ। ਸੋ ਹਾਂਜੀ, ਇਸ ਤੋਂ ਬਾਅਦ ਆਪਾਂ ਮੇਲੇ ਦੇ ਵਿੱਚ ਅੱਗੇ ਚੱਲਦੇ ਹਾਂ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਹੋਰ ਕਿਹੜੇ ਕਿਹੜੇ ਘੋੜੇ ਜਿਹੜੇ ਮੇਲੇ ਵਿੱਚ ਆਏ ਆ। ਬਹੁਤ ਜ਼ਿਆਦਾ ਸਟੱਡ ਫਾਰਮਾਂ ਵੱਲੋਂ ਘੋੜੇ ਜਿਹੜੇ ਆ ਲਿਆਂਦੇ ਗਏ ਆ ਤੇ ਤੁਸੀਂ ਵੀਡੀਓ ਵਿੱਚ ਵੇਖ ਵੀ ਸਕਦੇ ਹੋ, ਬਹੁਤ ਸੋਹਣੇ ਸੋਹਣੇ ਤੇ ਚੰਗੇ ਘੋੜੇ ਆ ਜਿਹੜੇ ਮੇਲੇ ਦੇ ਵਿੱਚ ਆਏ ਆ। ਨੁਕਰੇ ਤੇ ਹੋਰ ਜਿਹੜੇ ਘੋੜੇ ਸਾਰੇ ਤਰ੍ਹਾਂ ਦੇ ਜਿਹੜੇ ਆ ਆਏ ਆ ਮੇਲੇ ਦੇ ਵਿੱਚ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਘੋੜਿਆਂ ਨਾਲ ਵੀ ਮਿਲਾਵਾਂਗੇ ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਘੋੜੇ ਜਿਹੜੇ ਆਏ ਆ, ਬਹੁਤ ਸੋਹਣੇ ਘੋੜੇ ਆ ਤੇ ਬਹੁਤ ਜ਼ਿਆਦਾ ਜਿਹੜੀਆਂ ਸਟਾਲਾਂ ਲੱਗੀਆਂ ਮੇਲੇ ਵਿੱਚ। ਤੇ ਇਸ ਤੋਂ ਬਾਅਦ ਜਾਨਵਰਾਂ ਦੀ ਵੀ ਸਟਾਲ ਲੱਗੀ ਆ, ਛੋਟੇ ਜਾਨਵਰ। ਜੀ ਬਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਆਪਣਾ ਨਾਮ ਦੱਸ ਦਿਓ, ਕੀ ਨਾਮ ਆਪਣਾ?
ਬਾਈ ਗੀਤਾ ਬਰਾੜ।
ਠੀਕ ਹੈ, ਪਿੰਡ ਕਿਹੜਾ?
ਪਿੰਡ ਖੂਨਨ ਖੁਰਦ।
ਠੀਕ ਹੈ।
ਡਿਸਟ੍ਰਿਕਟ ਮੁਕਤਸਰ।
ਠੀਕ ਹੈ, ਤੇ ਆਪਣੇ ਕੋਲੇ ਕਿਹੜੇ ਘੋੜੇ ਦਾ ਕੀ ਨਾਮ ਕੀ ਹੈ ਜੀ?
ਇਹਦਾ ਨਾਮ ਵਿਸ਼ਰੇ ਦਾ ਨਾਮ ਗੁਲਬਾਗ ਹੈ ਜੀ।
ਠੀਕ ਹੈ, ਕਿਹੜੇ ਘੋੜੇ ਦਾ ਬੱਚਾ ਵੀਰੇ?
ਦੇਵਰਾਜ ਦਾ ਬੱਚਾ ਜੀ।
ਠੀਕ ਹੈ, ਤੇ ਇਹਦੀ ਮਾਂ ਕਿਹੜੀ ਹੋਈ?
ਮਾਂ ਇਹਦੀ ਬਈ ਪਦਮਣੀ ਆ, ਕੋਮਲ ਸਟੱਡ ਫਾਰਮ ਤੇ ਰਤਨਾਕਰ ਦੀ ਆ ਬਈ।
ਠੀਕ ਹੈ।
ਹਾਂਜੀ।
ਤੇ ਇਹਦੇ ਜਿਹੜਾ ਫਾਦਰ ਸੀਗਾ ਘੋੜਾ, ਉਹਦਾ ਕਿੰਨੇ ਇੰਚ ਸੀ ਕੱਦ ਦਾ?
ਉਹ ਬਈ 64 ਕੁ ਇੰਚ ਦਾ ਘੋੜਾ ਜੀ।
ਠੀਕ ਹੈ।
ਦੇਵਰਾਜ।
ਠੀਕ ਹੈ, ਤੇ ਇਹ ਇਹਦਾ ਘੋੜੇ ਦਾ ਆਪਣੇ ਦੇ ਇਹਦਾ ਕਿੰਨਾ ਕੱਦ ਆ?
ਰਨਿੰਗ ਵਾਲਾ। ਆ ਬਈ 62 ਇੰਚ ਆ।
ਠੀਕ ਹੈ।
ਹਾਂ, ਸਾਢੇ ਕੁ 28 ਮਹੀਨੇ ਉਮਰ ਹੈ।
ਸਾਢੇ 28 ਮਹੀਨੇ ਉਮਰ।
ਹਾਂ।
ਠੀਕ ਹੈ ਬਈ, ਤੇ ਸਟੱਡ ਸਰਵਿਸ ਓਪਨ ਆ ਬਈ ਇਹਦੀ?
ਓਪਨ ਆ ਬਈ।
ਠੀਕ ਹੈ, ਤੇ ਕਿੰਨੀ ਫੀਸ ਹੁੰਦੀ ਬਈ ਇਹਦੀ?
ਫੀਸ ਬਈ 31,000 ਰੁਪਏ।
ਠੀਕ ਹੈ। ਤੇ ਸੋ ਹਾਂਜੀ ਵੀ, ਆਪਣਾ ਮੋਬਾਈਲ ਨੰਬਰ ਦੱਸ ਦਿਓ ਵੀਰੇ।
ਬਈ ਮੋਬਾਈਲ ਨੰਬਰ 8847590625।
ਠੀਕ ਹੈ, ਪਿੰਡ ਦੁਬਾਰਾ ਫਿਰ ਦੱਸੋ।
ਖੂਨਨ ਖੁਰਦ ਪਿੰਡ ਆ ਬਈ।
ਜ਼ਿਲ੍ਹਾ ਮੁਕਤਸਰ ਸਾਹਿਬ।
ਜ਼ਿਲ੍ਹਾ ਮੁਕਤਸਰ ਸਾਹਿਬ ਆ ਜੀ।
ਠੀਕ ਹੈ। ਸੋ ਹਾਂਜੀ ਵੀ, ਜੇਕਰ ਕਿਸੇ ਨੇ ਘੋੜੀ ਸਟੱਡ ਸਰਵਿਸ ਵਾਸਤੇ ਲੈ ਕੇ ਆਉਣੀ ਆ ਤਾਂ ਬਾਈ ਨਾਲ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਆ ਸਕਦੇ ਹੋ। ਸੋ ਹਾਂਜੀ, ਇਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਮੰਡੀ ਦੇ ਵਿੱਚ ਹੋਰ ਕਿਹੜੇ ਕਿਹੜੇ ਘੋੜੇ ਜਿਹੜੇ ਆਏ ਆ। ਤੇ ਬਾਕੀ ਜੇਕਰ ਕਿਸੇ ਨੇ ਘੋੜੀ ਕ੍ਰਾਸ ਕਰਾਉਣੀ ਆ ਤਾਂ ਤੁਸੀਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਦੋਨਾਂ ਘੋੜਿਆਂ ਦੀ ਸਟੱਡ ਸਰਵਿਸ ਓਪਨ ਆ ਤੇ ਬਾਕੀ ਨੰਬਰ ਚੱਲੀ ਜਾਂਦਾ ਸਕਰੀਨ ਤੇ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਘੋੜੀ ਕ੍ਰਾਸ ਕਰਾ ਸਕਦੇ ਹੋ। ਤੇ ਬਾਕੀ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਹੋਰ ਬਹੁਤ ਜ਼ਿਆਦਾ ਘੋੜੇ ਆ ਜਿਹੜੇ ਮੰਡੀ ਦੇ ਵਿੱਚ ਆਏ ਆ। ਤੇ ਸੂਰਿਆ ਸਟੱਡ ਫਾਰਮ ਵੱਲੋਂ ਜਿਹੜੇ ਘੋੜੇ ਲਿਆਂਦੇ ਗਏ ਆ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਤੇ ਹੋਰ ਵੀ ਬਹੁਤ ਜ਼ਿਆਦਾ ਘੋੜੇ ਆ ਜਿਹੜੇ ਮੰਡੀ ਦੇ ਵਿੱਚ ਆਏ ਆ, ਨੁਗਰੇ ਵੀ ਆ ਤੇ ਬਾਕੀ ਸਾਰੇ ਤਰ੍ਹਾਂ ਦੇ ਘੋੜੇ ਆ ਜਿਹੜੇ ਮੰਡੀ ਵਿੱਚ ਤੁਸੀਂ ਦੇਖ ਸਕਦੇ ਹੋ। ਅਲੱਗ-ਅਲੱਗ ਸਟੱਡ ਫਾਰਮਾਂ ਵੱਲੋਂ ਘੋੜੇ ਜਿਹੜੇ ਲਿਆਂਦੇ ਗਏ ਆ। ਤੇ ਬਾਕੀ ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਜੇਕਰ ਤੁਸੀਂ ਇਦਾਂ ਦੀਆਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।